ਕਿੰਨੀਆਂ ਬੋਟਸ ਲੈ ਕੇ ਆਏ ਔਰ ਕਿਹੜੀ ਜਗ੍ਹਾ ਤੇ ਅੱਜ ਲੈ ਕੇ ਆਏ ਔਰ ਕਿੱਥੋਂ ਲੈ ਕੇ ਆਏ ਅੱਛਾ ਮੈਂ ਕੈਨੇਡੀਅਨ ਸਿਟੀ ਰਹਿਣਾ ਮੈਂ ਹਮਾਦਸੋਚੇ ਰਹਿਣੀ ਆ ਉੱਥੇ ਮੈਡੀਟੇਸ਼ਨ ਸੈਂਟਰ ਆ ਸਾਡਾ ਤੇ ਅਸੀਂ ਬੋਟਸ ਲੈ ਕੇ ਆਏ ਦੁਬਈ ਤੋਂ ਦੁਬਈ ਤੋਂ ਇੱਕੋ ਹੀ ਦਿਨ 'ਚ ਜਾ ਕੇ ਖਰੀਦ ਕੇ ਤੇ ਜਹਾਜ਼ਾਂ ਦੇ ਰਾਹੀਂ ਅਸੀਂ ਲੈ ਕੇ ਆਏ ਤੇ ਹੁਣ ਅਸੀਂ ਫਰੋਜ਼ਪੁਰ ਸ਼ਹਿਰ 'ਚ ਖੜੇ ਆ ਤੇ ਫਰੋਜ਼ਪੁਰ ਨੂੰ ਬਹੁਤ ਜ਼ਿਆਦੀ ਲੋਡ ਆ ਜੋ ਅਸੀਂ ਅੱਖਾਂ ਦੇ ਸਾਹਮਣੇ ਵੇਖ ਰਹੇ ਇਹਨਾਂ ਪਾਣੀਆਂ ਤੇ ਇਸ ਕਰਕੇ ਬੋਟਸ ਇੱਥੇ ਪਹੁੰਚਾਏ ਅਸੀਂ ਕਹਿੰਦੇ ਆ ਰਾਤੋਂ ਰਾਤ ਬੋਟਸ ਮਗਾਈਆਂ ਗੱਲਿਆ ਜੀ ਔਰ ਤੁਸੀਂ ਦੇਖਿਆ ਤੁਹਾਨੂੰ ਲੱਗਿਆ ਵੀ ਲੋਕ ਬੜੇ ਜ਼ਿਆਦਾ ਪੀੜਿਤ ਨੇ ਔਰ ਤੁਹਾਨੂੰ ਲੱਗਿਆ ਇਸ ਜਗ੍ਹਾ ਤੇ ਚਾਹੀਦੀਆਂ ਨੇ ਰਾਤੂ-ਰਾਤ ਮਗਾ ਕੇ ਲਿਆਂਦੀਆਂ ਉਹ ਵੀ ਕਹਾਣੀ ਸੀ ਇੱਕ ਇਨਸਾਨੀਅਤ ਕਹਿ ਲਓ ਅੰਦਰੋਂ ਦਰਦ ਤੇ ਹੁੰਦਾ ਨਾ ਕਿ ਅਸੀਂ ਚੰਗੇ ਪੱਲੇ ਬੈਠੇ ਆ ਕਨੇਡੀਅਨ ਆ ਸਭ ਕੁਝ ਮਿਲਿਆ ਜੇ ਹਮਾਚਲ ਜਿਸੀ ਮੇਰੇ ਜਗਤ 'ਚ ਚਲੋ ਟਚਵੁੱਡ ਬਹੁਤ ਵਧੀਆ ਸੀ ਸਾਰਾ ਕੁਝ ਸਾਨੂੰ ਕੁਝ ਨਹੀਂ ਹੋਇਆ ਬਟ ਇੱਕ ਵੇਖ ਕੇ ਵੀਡੀਓਜ਼ ਦਰਦ ਤੇ ਹੁੰਦੀ ਨਾ ਅੰਦਰੋਂ ਵੀ ਜੇ ਅਸੀਂ ਉਸ ਜਗ੍ਹਾ 'ਚ ਹੋਈ ਏ ਤੇ ਸਾਡੇ ਨਾਲ ਇਦਾਂ ਬੀਤੇ ਤੇ ਸਾਡੇ ਦਿਲ 'ਚ ਕੀ ਹੋਣਾ ਉਹ ਦਰਦ ਨੇ ਬਸ ਇਹ ਸਾਰੀ ਸੇਵਾ ਕਰਾਈ ਵਾਹਿਗੁਰੂ ਦੀ ਕਿਰਪਾ ਨਾਲ ਇੱਕੋ ਰਾਤ ਦੇ ਵਿੱਚ ਹੀ ਬੋਟਸ ਫਿਰ ਲੈਣ ਦੀ ਹਾਂ ਜੀ ਅਸੀਂ ਮੈਂ ਅੰਮ੍ਰਿਤਸਰ ਪਹੁੰਚੀ ਸੀ 10:30 ਵਜੇ ਅਸੀਂ ਮੀਟਿੰਗ ਕੀਤੀ ਸਾਰੇ ਨੇ 12 ਰਾਤ ਦੇ 12 ਵਜੇ ਤੋਂ ਬਾਅਦ ਟਿਕਟ ਕਰਾ ਲਈ ਫਿਰ ਅਸੀਂ ਦਰਬਾਰ ਸਾਹਿਬ ਗਏ ਅਰਦਾਸ ਕੀਤੀ 6 ਵਜੇ 에ਰਪੋਰਟ ਪਹੁੰਚੇ 9 ਵਜੇ ਦੀ ਫਲਾਈਟ ਸੀ 1:30 ਵਜੇ ਦੁਬਈ ਦੇ ਟਾਈਮ ਤੇ 에ਰਪੋਰਟ ਤੋਂ ਨਿਕਲ ਕੇ ਤੇ ਫਿਰ ਲੈਣ ਆ ਗਈ ਸੀ ਸੰਗਤ 1.5 ਘੰਟੇ ਦਾ ਡਰਾਈਵ ਸੀ 7 ਸੀਜ਼ ਜਿਹੜੀ ਕੰਪਨੀ ਆ ਜਿੱਥੇ ਸਾਰੇ ਬੋਟਸ ਬਣਦੇ ਆ ਉੱਥੇ ਗਏ ਉੱਥੇ ਆਰਡਰ ਦਿੱਤਾ ਆ ਤੇ ਤੁਸੀਂ ਯਕੀਨ ਕਰੋ ਜਦੋਂ ਆਰਡਰ ਦਿੱਤਾ ਇਹ ਵੀ ਨਹੀਂ ਪਤਾ ਸੀ ਕਿ ਸੇਵਾ ਕਿੱਥੋਂ ਹੋਣੀ ਆਰਡਰ ਦੇ ਦਿੱਤਾ ਉਹਨਾਂ ਨੇ ਕਹਿ ਦਿੱਤਾ ਕਿ ਸਾਨੂੰ ਮੋਟਰ ਚੈੱਕ ਕਰਨ ਦੋ ਤੁਸੀਂ ਕੱਲ ਨੂੰ ਲੈਣ ਆਜੋ ਤੇ ਮੈਂ ਕਿਹਾ ਮੇਰੀ ਫਲਾਈਟ ਹੈ ਵਾਪਸੀ ਦੀ ਕਹਿੰਦਾ ਤੁਸੀਂ 2 ਘੰਟੇ ਪਹਿਲਾਂ ਪਾਵੇ ਆਜੋ ਫਿਰ ਅਸੀਂ ਗਏ ਤਿੰਨ ਚਾਰ ਮੀਟਿੰਗਾਂ ਕੀਤੀ ਉੱਥੋਂ ਦੀ ਸੰਗਤ ਨਹੀਂ ਸੇਵਾ ਕੀਤੀ ਬੋਟਸ ਦੀ ਤੇ ਫਿਰ ਜਦੋਂ ਉਹਨਾਂ ਦਾ ਫੋਨ ਆ ਗਿਆ ਵੀ ਰੈਡੀ ਆ ਲੈ ਜਾਓ ਫਿਰ ਅਸੀਂ ਦੁਬਾਰਾ ਗਏ ਤੇ ਪੇਮੈਂਟ ਦੇ ਕੇ ਤੇ ਚੁੱਕਿਆ ਤੇ ਫਿਰ 에어ਪੋਰਟ ਚਲੇ ਗਏ 에어ਪੋਰਟ ਵਾਲਨੇ ਥੋੜਾ ਜਿਹਾ ਉਹ ਕੀਤਾ ਆ बिकॉज ਸਾਈਜ਼ ਬਹੁਤ ਵੱਡਾ ਆ ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਇਦਾਂ ਸੇਵਾ 'ਚ ਜਾ ਰਹੇ ਆ 3200 ਦਰਾਮ ਲੱਗੇ ਸਿਰਫ 에어ਪੋਰਟ ਦੇ ਫੀਸ ਐ 80000 ਇੰਡੀਆ ਦੇ ਰੁਪਏ ਜਿਸ ਫੀਸ ਸੀਗੇ ਫਿਰ ਅਮਰਸਰ 에어ਪੋਰਟ ਉਤਰੇ ਉਹਨਾਂ ਨੇ ਵੀ ਕਿਹਾ ਕਿ ਇਹ ਬਹੁਤ ਵੱਡਾ ਆ ਇਹ ਆ ਬਹੁਤ ਤੇ ਪੈਸੇ ਤੁਸੀਂ ਇੱਥੇ ਵੀ ਦਿਓ ਡਿਊਟੀ ਮੈਂ ਕਿ ਇੱਥੇ ਕਿਉਂ ਡਿਊਟੀ ਲੈ ਰਹੇ ਐ ਐਸੇ ਮਤਲਬ ਅਮਰਸਰ ਸ਼ਹਿਰ ਵਸਤੇ ਤੇ ਲੈ ਕੇ ਆਏ ਹਨਾ ਤੇ ਫਿਰ ਉਹਨਾਂ ਨੇ ਕਿਹਾ ਸੀ ਠੀਕ ਐ ਤੁਸੀਂ ਲੈ ਜਾਓ ਭੋਰ ਕੀ ਕੁਝ ਇਹਦੇ ਨਾਲ ਇਹਦੇ ਨਾਲ ਸਾਡੀ ਟੀਮ ਨੇ ਦੋ ਦਿਨ ਇੱਕ ਦਿਨ ਦੇ ਵਿੱਚ ਲਗਾਤਾਰ ਬਿਨਾ ਨੀਂਦ ਤੋਂ ਇਵਨ ਭੁੱਖੇ ਲੱਗੇ ਸੀ ਛੋਟੇ ਛੋਟੇ ਬੱਚੇ ਵੀ ਨਾਲ ਲੱਗੇ ਸੀ ਚਾਰ ਕਿਟਸ ਤਿਆਰ ਕੀਤੀਆਂ ਪਹਿਲੀ ਕਿਟ ਮੈਡੀਕਲ ਆ ਪੈਰਾਸੈਟਮੋਲ ਆ ਐਂਟੀ ਅਲਰਜੈਂਸ ਆ ਜਿੰਨੇ ਵੀ ਦਵਾਈਆਂ ਚਾਹੀਦੀਆਂ ਡਿਟੋਲ ਹੋ ਗਿਆ ਹਰ ਚੀਜ਼ ਜਿਹੜੀ ਮੈਡੀਸਿਨ ਨਾਲ ਰਿਲੇਟਡ ਆ ਟੂਥ ਬਰਸ਼ ਟੂਥਪੇਸਟ ਹਾਈਜੀਨ ਵਾਸਤੇ ਠੀਕ ਹੈ ਸੈਕਿੰਡ ਹੈਗਾ ਬਿਲਕੁਲ ਸੈਨੇਟਰੀ ਚੀਜ਼ਾਂ ਜਿਹੜੇ ਬੀਬੀਆਂ ਨੂੰ ਚਾਹੀਦੀਆਂ ਸੈਨੇਟਰੀ ਪੈਡਸ ਹੋ ਗਏ ਫਿਰ ਬੱਚਿਆਂ ਦੇ ਡਾਈਪਰਸ ਹੋ ਗਏ ਫਿਰ ਇੱਕ ਕਿਟ ਤਿਆਰ ਕੀਤੀ ਜਿੱਚੇ ਸਿਰਫ ਆਪਣੇ ਸਰੀਰ ਨੂੰ ਸਫਾਈ ਵਾਸਤੇ ਤਾਵਲ ਹੋ ਗਿਆ ਡਿਟੋਲ ਹੋ ਗਿਆ ਵੈਟ ਵਾਈਪਸ ਹੋ ਗਏ ਸ਼ੈਂਪੂ ਕੰਡੀਸ਼ਨਰ ਇਹੋ ਜਿਹੀ ਚੀਜ਼ਾਂ ਜਿਹਦੇ ਬਾਰੇ ਕਈ ਸੋਚਦੇ ਨਹੀਂ ਪੱਗਾਂ ਦੀ ਪਿੰਨਾਂ ਤੱਕ ਅਸੀਂ ਰੱਖਿਆ ਵੀ ਸਰਦ ਤੇ ਪੱਗਾਂ ਦੀ ਪਿੰਨਾ ਬਕਸੂਏ ਬੀਬੀਆਂ ਵਾਸਤੇ ਕਿ ਨਿੱਕੀ ਨਿੱਕੀ ਚੀਜ਼ਾਂ ਨੇਲ ਕਟਰ ਹੋ ਗਿਆ ਐਦਾਂ ਦੀਆਂ ਚੀਜ਼ਾਂ ਅਸੀਂ ਚਾਰ ਕਿਟਸ ਤਿਆਰ ਕੀਤੀਆਂ ਤੇ ਅੱਗੇ ਵੀ ਜੇ ਲੋੜ ਆ ਤੇ ਸਾਨੂੰ ਦੱਸਿਓ ਜ਼ਰੂਰ ਮੈਡੀਕਲ ਦੀ ਫੈਸਿਲਿਟੀ ਜਿੰਨੀ ਹੋ ਸਕਦੀ ਅੱਜ ਸੇਵਾ ਆਈ ਮੈਨੂੰ ਉਹਨਾਂ ਨੇ ਕਿਹਾ ਇਹ ਸੇਵਾ ਤੋਂ ਬਾਅਦ 1000 ਪੈਡ ਤੇ 1000 ਡਾਈਪਰ ਤੁਸੀਂ ਲੈ ਜਾਓ ਸਾਡੀ ਫਾਰਮੇਸੀ ਤੋਂ ਤੇ ਉਹਨਾਂ ਨੇ ਵੀ ਸੇਵਾ ਕੀਤੀ ਆ ਤੇ ਸੈਨੀਟਾਈਜ਼ਿੰਗ ਜਿੰਨਾ ਹੋ ਸਕਦਾ ਕਿਉਂਕਿ ਬਿਮਾਰੀਆਂ ਜਿਵੇਂ ਵੀਰ ਜੀ ਨੇ ਕਿਹਾ ਬਿਮਾਰੀਆਂ ਤੇ ਲੱਗਣੀਆਂ ਮਹਾਰਿਸ਼ ਕਿਰਪਾ ਕਰੇ ਨਾ ਲੱਗਣ ਪਰ ਜੇ ਬਾਈ ਚਾਂਸ ਇਹ ਚੀਜ਼ਾਂ ਜਿੰਨਾ ਸੈਨੀਟਾਈਜ਼ ਕਰਕੇ ਮਾਸ ਜਿੰਨੀ ਬੋਡੀ ਦੀ ਸਫਾਈ ਕਰਾਂਗੇ ਉਹਨਾਂ ਹੀ ਅਸੀਂ ਬਚਾਂਗੇ ਬਿਮਾਰੀਆਂ ਤੋਂ ਤੇ ਰਾਸ਼ਨ ਦੀ ਸੇਵਾ ਤੇ ਬਹੁਤ ਹੋ ਰਹੀ ਇਸ ਕਰਕੇ ਸਾਨੂੰ ਫੋਨ ਸਪੈਸ਼ਲਾਈਜ਼ ਸੀ ਰਾਸ਼ਨ ਵੀ ਲੈ ਕੇ ਆਉਣ ਲੱਗੇ ਸੀ ਉਹਨਾਂ ਨੇ ਕਿਹਾ ਲੰਗਰ ਦੀ ਕੋਈ ਸੇਵਾ ਨਾ ਕਰੋ ਮੈਡੀਕਲ ਦੀਬੀਆਂ ਦੇ ਜਿਹੜੇ ਸੈਨੀਟਰੀ ਤੇ ਬੱਚਿਆਂ ਦੇ ਡਾਈਪਰ ਬੱਚਿਆਂ ਦਾ ਸਮਾਨ ਵੀ ਲੈ ਕੇ ਆਇਆ ਬੱਚੇ ਵਾਸਤੇ ਜੌਨਸਨ ਦਾ ਬੇਬੀ ਪਾਊਡਰ ਵੀ ਹੈ ਹਿਮਾਲਿਆ ਦਾ ਬੇਬੀ ਮਾਲਿਸ਼ ਵਾਲੇ ਵਾਸਤੇ ਤੇਲ ਖਲਚੀਆਂ ਇਹਨਾਂ ਦੀ ਦੁਕਾਨ ਹੈ ਇਹਨਾਂ ਨੇ ਟਾਊਲਸ ਵੀ ਪੈਕ ਕਰਕੇ ਰੱਖੇ ਆ ਸੋ ਜਿੰਨਾ ਹੋ ਸਕਿਆ ਮਹਾਰਾਜ ਨੇ ਕਰਵਾਇਆ